ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਮੋਬਾਈਲ ਨੰਬਰ ਆ ਬਾਹਠ ਅੱਠ ਸੌ ਅਠਤਾਲੀ ਬਾਹਠ ਜ਼ੀਰੋ ਉਨੱਤੀ, ਬਾਹਠ ਅੱਠ ਸੌ ਅਠਤਾਲੀ ਬਾਹਠ ਜ਼ੀਰੋ ਉਨੱਤੀ। ਕਿਸਾਨ ਵੀਰੋ, ਅੱਜ ਦੀ ਵੀਡੀਓ ਫੇਰ ਬਣਾਉਣ ਆਪਾਂ ਪਹੁੰਚੇ ਆ ਬਾਈ ਕਰਨ ਕੋਲ। ਜੇਕਰ ਬਾਈ ਦੇ ਐਡਰੈਸ ਦੀ ਗੱਲ ਕਰੀਏ, ਬਾਈ ਦਾ ਪਿੰਡ ਹੈਗਾ ਮਾਛੀਆਂ ਕਲਾਂ, ਇਹ ਰਾਹੋਂ ਰੋਡ ਤੇ ਪਿੰਡ ਪੈਂਦਾ ਤੇ ਜ਼ਿਲ੍ਹਾ ਇਸ ਨੂੰ ਲੁਧਿਆਣਾ ਲੱਗਦਾ। ਆਜੋ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸੋ।
ਬਾਈ ਜੀ, ਨਾਮ ਮੇਰਾ ਕਰਨਾ ਜੀ, ਪਿੰਡ ਮੇਰਾ ਮਾਛੀਆਂ ਜੀ, ਜ਼ਿਲ੍ਹਾ ਲੁਧਿਆਣਾ ਪੈਂਦਾ ਵੀਰੇ ਆਪਾਂ ਨੂੰ, ਠੀਕ ਹੈ ਜੀ।
ਹਾਂਜੀ। ਠੀਕ ਹੈ ਵੀਰੇ।
ਹਾਂਜੀ, ਰਾਹੋਂ ਰੋਡ ਤੇ ਵੀਰੇ ਆਪਣਾ ਪਿੰਡ ਪੈਂਦਾ, ਰਾਹੋਂ ਰੋਡ ਤੋਂ ਇੱਕ ਕਿਲੋਮੀਟਰ ਅੰਦਰ ਨੂੰ ਆ ਕੇ ਆਪਣਾ ਪਿੰਡ ਆ ਵੀਰੇ।
ਠੀਕ ਹੈ ਵੀਰੇ। ਠੀਕ ਹੈ, ਠੀਕ ਹੈ ਵੀਰੇ।
ਹਾਂਜੀ ਵੀਰ ਜੀ।
ਵੀਰੇ, ਇੱਕ ਵਾਰ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਵੀਰੇ ਛਿਹੱਤਰ ਜ਼ੀਰੋ ਬਹੱਤਰ ਅਠਾਨਵੇਂ ਅੱਠ ਤਿਰਾਸੀ ਆ। ਜੇ ਕਿਸੇ ਨੇ WhatsApp ਕਰਨਾ ਅਠਾਨਵੇਂ ਇੱਕ ਪੰਤਾਲੀ ਅੜਤਾਲੀ ਨੌ ਉੱਨੀ ਵੀਰੇ, ਠੀਕ ਹੈ ਜੀ।
ਠੀਕ ਹੈ ਵੀਰੇ। ਵੀਰੇ, ਅੱਜ ਫਿਰ ਕਿੰਨੇ ਪਸ਼ੂ ਲਿਆਏ ਆ?
ਵੀਰੇ ਆਪਣੇ ਕੋਲ ਚਾਰ ਆ, ਤਿੰਨ ਗਾਵਾਂ ਆ, ਇੱਕ ਮੱਝ ਵੀ ਅੱਜ ਲੈ ਕੇ ਆਂਦੀ ਆਪਾਂ, ਠੀਕ ਆ।
ਠੀਕ ਹੈ ਜੀ। ਮੱਝ ਵੀ ਲਿਆਏ ਹੋ ਬਾਈ? ਸਹੀ ਹੈ ਵੀਰੇ, ਸਹੀ ਹੈ ਵੀਰੇ।
ਹਾਂਜੀ ਵੀਰੇ,
ਫਿਰ ਬਾਈ ਮੱਝ ਤੋਂ ਸ਼ੁਰੂ ਕਰ ਲੈਂਦੇ ਆ।
ਜਿੱਧਰੋਂ ਮਰਜ਼ੀ ਆਇਆ ਵੀਰੇ।
ਆਜੋ ਮੱਝ ਤੋਂ ਸ਼ੁਰੂ ਕਰ ਲੈਂਦੇ ਆ ਫਿਰ। ਇਹਦੀ ਬਾਈ ਪਹਿਲਾਂ ਡਿਟੇਲ ਦੱਸੀ ਚੱਲ।
ਵੀਰੇ ਆਪ ਇਹ ਕਹਿ ਨੂੰ ਦੂਜੇ ਕਹਿ ਲਾ ਤੀਜੇ ਸੂਏ ਸੂਈ ਹੋਈ ਆ, ਅੱਜ ਸੂਈ ਨੂੰ ਤਿੰਨ ਦਿਨ ਹੋ ਗਏ, ਤੀਆ ਦਿਨ ਅੱਜ, ਮਗਰ ਕੱਟੀ ਆ ਇਹਦੇ, ਠੀਕ ਆ।
ਠੀਕ ਹੈ ਵੀਰੇ। ਠੀਕ ਹੈ। ਅੱਛਾ, ਮਗਰ ਕੱਟੀ ਹੈਗੀ ਆ।
ਕੱਟੀ ਬਹੁਤ ਵਧੀਆ ਮਗਰ ਇਹਦੇ।
ਤਿੰਨ ਦਿਨਾਂ ਦੀ ਸੂਈ ਹੋਈ ਹੈਗੀ ਆ, ਆਹ ਦੇਖੋ ਤੁਸੀਂ।
ਹਾਂਜੀ, ਮਗਰ ਕੱਟੀ ਹੈਗੀ ਆ, ਠੀਕ ਹੈ ਜੀ।
ਠੀਕ ਹੈ ਵੀਰੇ। ਸਹੀ ਹੈ, ਸਹੀ ਹੈ ਵੀਰੇ।
ਤੇ ਇਹਦੇ ਥੱਲੇ ਇਸ ਟਾਈਮ ਜਿਹੜਾ ਦੁੱਧ ਆ, ਜਾਣੀ ਕਿ ਕੱਚਾ ਦੁੱਧ ਹੀ ਆ ਜੇ।
ਹਾਂਜੀ। ਬੋਲੀ ਤੋਂ ਦੁੱਧ ਬਣ ਰਿਹਾ ਹਲੇ।
ਹਾਂ, ਜਾਣੀ ਕਿ ਉਹੀ ਮੰਨ ਕੇ ਚੱਲੇ ਕੋਈ ਮੇਰਾ ਭਰਾ ਛੇ ਸੱਤ ਕਿਲੋ ਦਾ ਗੇੜ ਹੈਗਾ,
ਅੱਛਾ ਅੱਛਾ। ਤੇ ਬਾਈ ਕਿੰਨਾ ਕਰ ਜੂਗੀ?
ਦਸ ਕਿਲੋ ਵੀਰੇ ਚਵਾ ਦੂੰ ਬੜੇ ਆਰਾਮ ਦੇ ਨਾਲ।
ਅੱਛਾ, ਦਸ ਕਿਲੋ ਦੇ ਦੂਗੀ। ਚਲ ਠੀਕ ਹੈ ਬਾਈ, ਥਣ ਥੁਣ ਵੀ ਚੰਗਾ ਲੱਗਾ।
ਹਾਂ, ਬਹੁਤ ਆਰਾਮ ਦੇ ਨਾਲ, ਕਿਉਂਕਿ ਬਾਕੀ ਅਗਲੇ ਦੀ ਸੇਵਾ ਦਾ ਦੁੱਧ, ਠੀਕ ਆ ਵੰਸ਼।
ਸਹੀ ਹੈ ਵੀਰੇ, ਸਹੀ ਹੈ।
ਆਪਾਂ ਕਹਿ ਨੂੰ ਭਾਵੇਂ ਅਗਲਾ ਪੰਦਰਾਂ ਵੀ ਚੋ ਲਵੇ, ਵੱਡੀ ਮੈਂ ਆ, ਕੋਈ ਛੋਟੀ ਨਹੀਂ ਹੈਗੀ, ਤੈਨੂੰ ਪਤਾ ਹੀ ਆ।
ਹਾਂਜੀ ਹਾਂਜੀ ਹਾਂਜੀ, ਚੰਗੀ ਹੈਗੀ ਆ ਮੱਝ, ਪਿੱਠ ਪੁੱਠ ਚੰਗੀ ਹੈਗੀ ਆ।
ਭਾਰੀ ਦਿਖਾ ਦੇ, ਪਿੱਠ ਪੁੱਠ ਵੇੜਾ ਪਿੱਛੋਂ ਕਿੰਨੀ ਆ,
ਦੇਖੋ ਇੱਕ ਵਾਰੀ, ਪਿੱਠ ਪੁੱਠ ਚੰਗੀ ਹੈਗੀ ਆ, ਮਗਰ ਕੱਟੀ ਹੈਗੀ ਆ।
ਦੇਖ ਲੇਵਾ ਦੇ ਵੰਸ਼, ਸੀਲ ਬੋ ਏ।
ਆ ਦੇਖੋ ਅਡਰ ਕੁਆਲਿਟੀ ਦੇਖੋ। ਅੱਛਾ,
ਇੱਧਰ ਦੇਖ,
ਆ ਦੇਖੋ, ਜਿੱਦਾਂ ਮਰਜ਼ੀ ਬਾਈ ਕਹਿੰਦਾ, ਆ ਦੇਖੋ, ਜਿੱਦਾਂ ਮਰਜ਼ੀ ਬੈਠੇ ਰਹੋ।
ਆ ਦੇ, ਹਾਂ ਆ ਦੇ,
ਸਹੀ ਹੈ ਵੀਰੇ, ਸਹੀ ਹੈ।
ਉਹ ਕੱਟੀ ਪੀਂਦੀ ਦੇ,
ਆ ਦੇਖੋ, ਜਿੱਦਾਂ ਮਰਜ਼ੀ ਬਾਈ ਕਹਿੰਦਾ ਬੈਠੇ ਰਹੋ। ਠੀਕ ਹੈ ਵੀਰੇ, ਪਿੱਠ ਪੁੱਠ ਚੰਗੀ ਹੈਗੀ ਆ, ਸਮੀ ਪਲੀ ਵੀ ਚੰਗੀ ਹੈਗੀ ਆ।
ਜਿੱਦਾਂ ਮਰਜ਼ੀ ਬੈਠਾ। ਵੰਸ਼ ਆਪਾਂ ਨਾ ਦੱਸ ਕੇ ਦੇਣੀ ਮੇਰੇ ਭਰਾਵਾਂ ਨੂੰ, ਜਿਹੜਾ ਇਹ ਥਾਣ ਆ, ਇਸ ਥਾਂ ਦੀ ਨਾ ਥੋੜਾ ਛਿੱਟਾ ਮਾਰਦਾ, ਜਿਹਨੇ ਕਹਿਣ ਨੂੰ ਚਬਾਈ ਟਾਈਟ ਆ, ਠੀਕ ਆ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ। ਅੱਛਾ, ਠੀਕ ਹੈ।
ਆਪਾਂ ਥਾਣ ਪੂਰਾ, ਥਾਣ ਨਹੀਂ ਘੱਟ ਹੈਗਾ ਵੀਰੇ, ਕੋਈ ਦੋ ਟਾਈਮ ਚੋਵੇ, ਕੋਈ ਚਾਰ ਟਾਈਮ ਚੋਵੇ, ਥਾਣ ਘੱਟ ਹੋ ਆਪਾਂ ਬੈਠੇ ਆ, ਠੀਕ ਆ।
ਥਣ ਉਹਦਾ ਪੂਰਾ ਬਾਈ? ਅੱਛਾ, ਠੀਕ ਹੈ, ਠੀਕ ਹੈ। ਸਹੀ ਹੈ ਵੀਰੇ, ਸਹੀ ਹੈ।
ਜਿਹੜਾ ਨੁਕਸ ਹੈਗਾ ਆਪਾਂ ਕਹਿ ਕੇ ਦੇਣੀ ਆ, ਨੁਕਸ ਵੀ ਇਹਨੂੰ ਕਹਿ ਲਓ ਜਿੱਦਾਂ ਕਿ ਨਾ ਵੀ ਦਾਬ ਦੂਬ ਆ ਗਈ ਥਾਣ ਨੂੰ, ਜੇ ਕੋਈ ਇਲਾਜ ਕਰਾ ਲਿਆ ਨਾ ਕੋਈ ਡਾਕਟਰ ਤੋਂ, ਕੋਈ ਸਿਲਾਈ ਮਰਵਾ ਲੇ, ਕੋਈ ਹੋਰ ਕਹਿੰਦੇ ਖੰਭ ਖੁੰਭ, ਫਿਰ ਸੈੱਟ ਹੋ ਜਾਊ, ਜਾਣੀ ਕਿ ਆਪਾਂ ਕੁਝ ਨਹੀਂ ਕਰਾਇਆ ਹੈਗਾ ਇਹਦਾ ਇਹ, ਠੀਕ ਆ।
ਠੀਕ ਹੈ, ਠੀਕ ਹੈ ਵੀਰੇ। ਹਾਂਜੀ ਹਾਂਜੀ ਵੀਰੇ। ਠੀਕ ਹੈ ਵੀਰੇ। ਠੀਕ ਹੈ ਵੀਰੇ, ਸਹੀ ਹੈ ਵੀਰੇ। ਉਹਦਾ ਥਣ ਪੂਰਾ ਹੈਗਾ, ਛਿੱਟਾ ਮਾਰਦੀ ਹੈ।
ਥਣ ਪੂਰਾ ਵੀਰੇ, ਕੋਈ ਛਿੱਟਾ ਨਹੀਂ ਹੈਗਾ, ਠੀਕ ਆ।
ਅੱਛਾ ਜੀ।
ਹੋਰ ਕੋਈ ਨੁਕਸ ਨਹੀਂ, ਕੋਈ ਭਾਰ ਪਿੱਛੇ ਦਾ ਨਹੀਂ ਹੈਗਾ, ਠੀਕ ਆ। ਉਹ ਆਪਾਂ ਬੈਠੇ ਆ, ਠੀਕ ਆ ਜੀ, ਜੇ ਕੋਈ ਨੁਕਸ ਹੋਵੇ।
ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ, ਠੀਕ ਹੈ। ਮਗਰ ਕੱਟੀ ਹੈਗੀ ਆ।
ਹਾਂ, ਆਪਾਂ ਸੂਈ ਸਵਾਈ ਲਈ ਆ, ਜਾਣੀ ਕਿ ਮਾਲਕਾਂ ਦੇ ਘਰੋਂ ਹੀ ਲਈ ਹੋਈ ਆਪਾਂ ਸੂਈ ਸਵਾਈ।
ਸਹੀ ਹੈ ਵੀਰੇ। ਦੋ ਟਾਈਮ ਚਾਰ ਟਾਈਮ ਬਾਈ ਮਿਲਕਿੰਗ ਕਰਾ ਦੋਗੇ ਛੇ ਸੱਤ ਕਿਲੋ ਦੀ?
ਵੀਰੇ ਮੈਂ ਕਹਿੰਦਾ ਰਹਿਣ ਦਾ ਵੀ ਪ੍ਰਬੰਧ ਹੈਗਾ, ਕੋਈ ਦੋ ਟਾਈਮ ਚਾਰ ਟਾਈਮ ਪੰਜ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਲੈ ਜਾਵੇ।
ਸਹੀ ਹੈ ਵੀਰੇ।
ਤੇ ਮੁੱਲ ਵੀ ਅੱਜ ਆਪਾਂ ਤੋਹਫਾ ਹੀ ਦੇਣਾ, ਤੋਕੜ ਵਾਲਾ ਮੁੱਲ ਕਰਨਾ ਇਹਦਾ, ਨਹੀਂ ਤਾਂ
ਅੱਛਾ, ਠੀਕ ਹੈ ਵੀਰੇ। ਬਾਈ ਤੋਰ ਲੈ ਇੱਕ ਵਾਰੀ, ਬਾਹਰ ਨੂੰ ਕੱਢ ਲੈ, ਤੋਰਾ ਦਿਖਾ ਦਈਏ।
ਚੰਗਾ ਹੈਗਾ, ਥਣ ਥੁਣ ਚੰਗੇ ਲੱਗੇ ਆ, ਆ ਖਾਣ ਨੂੰ ਵੀ ਚਾਰੂ ਹੈਗੀ ਆ, ਪਿੱਠ ਪੁੱਠ ਚੰਗੀ ਹੈਗੀ ਆ।
ਖਾਣ ਨੂੰ ਬਥੇਰੀ ਚਾਰੂ ਆ ਬੰਚ, ਹਜੇ ਮੈਂ ਪਸ਼ੂ ਨਵਾਏ ਵੀ ਹੈ ਨਹੀਂ, ਠੀਕ ਹੈ।
ਹਾਂਜੀ,
ਅੱਛਾ, ਇੱਕ ਬਾਰਿਸ਼ ਨੇ ਕੰਮ ਖਰਾਬ ਕੀਤਾ ਹੋਇਆ।
ਆਹ ਦੇਖੋ, ਪਿੱਠ ਪੁੱਠ ਚੰਗੀ ਹੈਗੀ ਆ ਮਾਈ ਦੀ, ਥਣ ਵੀ ਕੱਲਾ ਕੱਲਾ ਲੱਗਾ ਗੈਪ ਤੇ, ਸੰਭੀ ਬਲੀ ਵੀ ਚੰਗੀ ਹੈਗੀ ਆ, ਮਗਰ ਕੱਟੀ ਹੈਗੀ ਆ। ਤੀਜਾ ਦਿਨ ਸੂਈ ਨੂੰ ਹੈਗਾ, ਬਾਈ ਕਹਿੰਦਾ ਛੇ ਸੱਤ ਕਿਲੋ ਤਿਆਰ ਹੈਗੀ ਆ ਬੋਲੀ, ਦਸ ਕਿਲੋ ਤੱਕ ਬਾਈ ਕਹਿੰਦਾ ਆਰਾਮ ਨਾਲ ਕਰੂਗੀ।
ਮੱਝਾਂ ਦਾ ਦੁੱਧ ਤਾਂ ਬੰਚ ਤੈਨੂੰ ਪਤਾ ਹੀ ਜਾ ਕੇ ਪੰਦਰਾਂ ਵੀਹਾਂ ਦਿਨਾਂ ਨੂੰ ਤਿਆਰ ਹੁੰਦਾ ਵਧੀਆ।
ਹਾਂਜੀ ਹਾਂਜੀ, ਸਹੀ ਹੈ ਵੀਰੇ। ਹਾਂਜੀ ਹਾਂਜੀ,
ਸੇ ਬਥੇਰੀ ਤੈਨੂੰ ਧਾਰਾਂ ਮਾਰ ਕੇ ਦੇਖ ਲੈ, ਆਪਾਂ ਧਾਰਾਂ ਮਾਰੀਆਂ ਪੱਸ ਗਈ ਜਮਾ ਜਿਹਦੇ।
ਠੀਕ ਹੈ। ਹਾਂਜੀ ਹਾਂਜੀ, ਪਸਮ ਵੀ ਗਈ ਆ, ਦੇਖੋ ਤੁਸੀਂ, ਆ ਦੇਖੋ, ਸਹੀ ਹੈ ਵੀਰੇ।
ਇੱਧਰ ਦੇਖ ਲੈ, ਪਸਮਾ ਦੇਖ ਲੈ। ਹਾਂ, ਇਹ ਦਿਖਾ ਦੇ ਵੀ ਥਾਂ ਦਿਖਾ ਦੇ ਕਿੰਨਾ ਕੁ ਛਿੱਟਾ ਮਾਰਦੀ ਇਹਦੇ।
ਆ ਠੀਕ ਹੈ, ਠੀਕ ਹੈ ਵੀਰੇ।
ਨਹੀਂ ਤੇ ਇੰਨੀ ਸੀਲ ਆ ਮੱਝ ਬਹਿ ਨਹੀਂ ਦਿੰਦੀ ਥੱਲੇ, ਦੇਖ ਲੈ ਜਿੱਦਾਂ ਮਰਜ਼ੀ ਬੈਠਾ ਰਵੇ ਕੋਈ, ਚਾਰ ਟਾਈਮ ਚੋਲੇ ਚਾਹੇ ਪੰਜ ਟਾਈਮ ਚੋ ਲਵੇ ਇਹਨੂੰ।
ਹਾਂਜੀ ਹਾਂਜੀ ਵੀਰੇ, ਸਹੀ ਆ। ਤੇ ਬਾਈ ਇਹਦਾ ਕੀ ਮੁੱਲ ਕਰਦੇ ਹੋ?
ਬੰਸ਼ ਤੋਕੜਾਂ ਦਾ ਮੋਲੀ ਆ ਮੱਝ, ਦੇਖ ਲੈ ਛੋਟੀ ਨਹੀਂ ਹੈਗੀ, ਇੱਕ ਤੇ ਹੁੰਦੀ ਛੋਟੀ ਜੀ ਆ, ਪਿੱਠ ਬਹੁਤ ਚੌੜੀ ਆ ਮੱਝ, ਲੇਵਾ ਵੀ ਬਹੁਤ ਵਧੀਆ, ਮਗਰ ਵੀ ਕੱਟੀ ਆ।
ਹਾਂਜੀ ਹਾਂਜੀ, ਚੰਗੀ ਹੈਗੀ ਆ, ਸੰਭੀ ਬਲੀ ਵੀ ਚੰਗੀ ਹੈ। ਪਿੱਠ ਪੁੱਠ ਦੇਖੋ ਇੱਕ ਵਾਰੀ, ਅਡਰ ਕੁਆਲਿਟੀ ਵੀ ਚੰਗੀ ਹੈਗੀ ਆ, ਮਗਰ ਵੀ ਕੱਟੀ ਹੈਗੀ ਆ। ਬਾਈ ਕੀ ਮੁੱਲ ਕਰਦਾ ਇਹਦਾ ਜਾਇਜ਼ ਜਿਹਾ?
ਵੰਸ਼ ਮੁੱਲ ਕਰਾ ਨੂੰ ਜਿੰਨਾ ਮਰਜ਼ੀ ਹੁਣ ਮੱਝ ਤੈਨੂੰ ਪਤਾ ਲੱਖ ਤੋਂ ਬਾਹਰ ਹੋਈ ਪਈ ਆ ਅੱਜ ਦੇ ਸਮੇਂ ਦੇ ਵਿੱਚ।
ਹਾਂਜੀ ਹਾਂਜੀ ਵੀਰੇ। ਹਾਂਜੀ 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 ਹਾਂਜੀ
ਰੋਜ਼ ਘੁੰਮਣੇ ਆ ਆਪਾਂ, ਮੁੱਲ ਹੀ ਉਸ ਹਿਸਾਬ ਨਾਲ ਕਰਨਾ ਕੋਈ ਵੀ ਮੇਰਾ ਭਰਾ ਕਿਸਾਨ ਲੈ ਸਕੇ, ਠੀਕ ਆ।
ਹਾਂਜੀ ਹਾਂਜੀ ਵੀਰੇ,
ਵੰਸ਼ ਮੁੱਲ ਕਰਾ ਨੂੰ ਅੱਸੀ ਕਰਾ ਲਾ, ਪਚਾਸੀ ਕਰਾ ਲਾ, ਠੀਕ ਆ।
ਠੀਕ ਹੈ ਵੀਰੇ,
ਜੈਸ ਜਾਂ ਨੋ ਦੇਣੀ ਆਪਾਂ, ਠੀਕ ਆ।
ਠੀਕ ਹੈ, ਸਹੀ ਹੈ।
ਅਠਾਹਠ ਹਜ਼ਾਰ ਰੁਪਏ ਦੀ ਆ, ਉਹਦੇ ਵਿੱਚੋਂ ਦੋ ਹਜ਼ਾਰ ਛੱਡ ਦੇਣਾ, ਪੈਂਹਠ ਦੀ ਦੇ ਦੇਣੀ।
ਚਲੋ ਠੀਕ ਹੈ, ਚਲੋ ਠੀਕ ਹੈ ਵੀਰੇ, ਆਫਰ ਹੀ ਹੈ ਬਾਈ ਪੈਂਹਠ ਹਜ਼ਾਰ ਚ, ਮਗਰ ਕੱਟੀ ਹੈਗੀ ਆ।
ਹੋਰ ਦੱਸ, ਉਹ ਫਿਰ ਤੋਹਫਾ ਹੀ ਪੈਂਹਠ ਹਜ਼ਾਰ ਚ, ਮਗਰ ਕੱਟੀ, ਇਹ ਬੋਲਾ ਬਣਦਾ ਦੁੱਧ ਆ, ਠੀਕ ਆ।
ਸਹੀ ਹੈ, ਸਹੀ ਹੈ, ਸਹੀ ਹੈ ਵੀਰੇ।
ਕੋਈ ਆਪਣਾ ਛੇ ਸੱਤ ਥਾਂ ਨਹੀਂ ਚੱਲਦੇ, ਇੱਕ ਹਿਸਾਬ ਦੇ ਦੇ ਰਹੇ ਆ, ਠੀਕ ਆ। ਇਹ ਛੇ ਸੱਤ ਕਿਲੋ ਆਪਣਾ ਮੰਨ ਕੇ ਲੈ ਜਾਵੇ, ਠੀਕ ਆ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਵੀਰੇ। ਜੇ ਦੂਰ ਦੀ ਬਾਈ ਤਸੱਲੀ ਹੈ ਪੂਰੀ?
ਵੀਰੇ ਐਨ ਤਸੱਲੀ ਹੈ, ਕਿਉਂਕਿ ਆਪਾਂ ਮਾਲਕਾਂ ਨੇ ਘਰੋਂ ਲਈ, ਆਪਣੇ ਘਰ ਸੂਈ ਨਹੀਂ ਹੈਗੀ, ਠੀਕ ਆ।
ਚਲੋ ਸਹੀ ਹੈ ਵੀਰੇ,
ਮੇਰੇ ਕੋਲ ਤਾਂ ਕੱਲ ਦਾ ਆ ਕੇ ਨੇ ਕੁਝ ਦਿੱਤਾ ਨਹੀਂ ਹੈਗਾ, ਠੀਕ ਆ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਕੋਈ ਗੰਦ ਨਹੀਂ ਸੱਟਿਆ, ਨਹੀਂ ਕੋਈ ਕੁਛ ਨਹੀਂ ਸੱਟਿਆ, ਜੇ ਜੇਰ ਹੁੰਦੀ ਨੇ ਗੰਦ ਸੱਟਣਾ, ਠੀਕ ਹੈ ਜੀ।
ਚੰਗੀ ਹੈਗੀ ਆ ਉੱਦਾਂ। ਬਾਈ ਆ ਜਾ ਫਿਰ ਦੋ ਨੰਬਰ ਵਾਲੀ ਗਾਂ ਦੀ ਡਿਟੇਲ ਦੱਸੀਏ
ਇੱਧਰ ਆਇਆ ਬੰਚ
ਇਹਦੀ ਵੀਰੇ, ਡਿਟੇਲ ਦੱਸੋ ਪਹਿਲਾਂ।
ਵੀਰੇ, jersey ਗਾਂ ਆ ਵੱਡੀ, ਠੀਕ ਹੈ ਜੀ।
ਸਹੀ ਹੈ ਵੀਰੇ, ਠੀਕ ਹੈ,
ਇਹ ਆਪ ਹੈਗੀ ਆ ਤੀਏ ਸੂਏ, ਕਹਿ ਨੂੰ ਚਾਹੇ ਦੂਏ ਕਹਿ ਲਾ, ਠੀਕ ਆ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਵੀਰੇ।
ਇਹ ਆਪਾਂ ਨੇ ਲੈ ਕੇ ਆਏ ਆ ਰਾਤ, ਕੱਲ ਸਵੇਰ ਦੀ ਆਈ ਹੋਈ ਆਪਣੇ ਕੋਲ, ਯਾਨੀ ਕਿ ਕੱਲ ਆਪਾਂ ਟੀਕਾ ਵੀ ਲਵਾਤਾ, ਠੀਕ ਆ।
ਅੱਛਾ, ਸਹੀ ਹੈ,
ਇੱਕ ਟੀਕਾ ਅੱਜ ਲੱਗਣਾ ਤੇ ਇੱਕ ਕੱਲ ਲਵਾ ਦਿੱਤਾ ਆਪਾਂ, ਠੀਕ ਹੈ ਜੀ।
ਠੀਕ ਹੈ ਵੀਰੇ।
ਹਾਂ, ਕਿਸੇ ਦੀ ਕਿਸਮਤ ਚ ਗੱਭਣ ਰਹਿ ਜੀ। ਦੁੱਧ ਵੀਰੇ ਥੱਲੇ ਘੱਟ ਹੀ, ਕਿਸੇ ਚਾਹ ਪਾਣੀ ਵਾਲਾ ਹੋਵੇ, ਠੀਕ ਹੈ, ਤੇ ਆਪਾਂ ਨੂੰ ਫੋਨ ਲਾ ਸਕਦਾ।
ਅੱਛਾ, ਠੀਕ ਹੈ, ਠੀਕ ਹੈ ਵੀਰੇ।
ਦੁੱਧ ਹੋਊਗਾ ਬੰਛੇ ਥੱਲੇ ਇਸ ਟਾਈਮ ਤਿੰਨ ਸਾਢੇ ਤਿੰਨ ਕਿਲੋ ਦੋਨਾਂ ਟਾਈਮਾਂ ਦਾ, ਠੀਕ ਆ।
ਅੱਛਾ, ਠੀਕ ਹੈ ਵੀਰੇ।
ਸੀਲ ਸਭ ਬਥੇਰੀ ਆ, ਥਾਣ ਥੂਣ ਬਥੇਰਾ ਦੇ ਦੇਖ, ਮੈਂ ਕਹਿੰਦਾ ਗਰੰਟੀ ਆ ਥਣਾਂ ਦੀ ਤਾਂ ਆਪਣੀ, ਜੋ ਹੈਗਾ ਆਪਾਂ ਨੁਕਸ ਕਹਿ ਕੇ ਦੇ ਦਿੰਨੇ ਅਗਲੇ ਨੂੰ, ਤੈਨੂੰ ਪਤਾ ਹੀ ਆ, ਠੀਕ ਆ ਤੇ ਨਹੀਂ।
ਥਣ ਥੁਣ ਵੀ ਚੰਗਾ ਲੱਗਾ, ਚਾਰੋਂ ਥਣ ਓਕੇ ਬਾਈ। ਚਲੋ ਸਹੀ ਹੈ ਵੀਰੇ, ਸਹੀ ਹੈ। ਹਾਂਜੀ ਹਾਂਜੀ ਵੀਰੇ, ਸਹੀ ਹੈ।
ਉਦਾਂ ਦੇਖ ਲੈ ਬੱਚੀ ਪਾਲਣ ਨਾਲੋਂ ਠੀਕ ਆ, ਵੱਡੀ ਗਾਂ ਕੋਈ ਛੋਟੀ ਨਹੀਂ, ਚਾਰੂ ਬੋਹ ਆ ਬੰਚ, ਉਹਦੇ ਅੱਗੋਂ ਵੀ ਖਾਈ ਜਾਂਦੀ ਦੇਖ ਲੈ,
ਹਾਂਜੀ ਹਾਂਜੀ, ਚੰਗੀ ਹੈਗੀ ਆ, ਵੱਡੀ ਹੈਗੀ ਆ jersey. ਆ ਦੇਖੋ, ਚਾਰੋਂ ਪੂਰੀ ਹੈਗੀ ਆ। ਹਾਂਜੀ ਹਾਂਜੀ ਵੀਰੇ, ਤੋਰ ਲੈ ਬਾਈ ਇਹ ਵੀ ਫਿਰ ਇੱਕ ਵਾਰੀ। ਘੱਟ ਸੇ ਵਾਲੇ ਘਰੋਂ ਆਈ ਆ, ਪਰ ਚਾਰੂ ਪੂਰੀ ਹੈਗੀ ਆ। ਫੇਸ ਬਿਊਟੀ ਵੀ ਚੰਗੀ ਹੈਗੀ ਆ, ਲੰਬਾਈ ਪੂਰੀ ਚੰਗੀ ਹੈਗੀ ਆ, ਕੱਦ ਵੀ ਵਧੀਆ ਹੈਗਾ jersey ਦੇ ਹਿਸਾਬ ਨਾਲ।
ਵੱਡੀ ਆ, ਕੋਈ ਛੋਟੀ ਨਹੀਂ ਹੈਗੀ।
ਹਾਂਜੀ ਹਾਂਜੀ ਵੀਰੇ,
ਥਾਂ ਥੂਣ ਦਿਖਾ ਦੇ ਸਾਰੇ।
ਥਣ ਵੀ ਚੰਗਾ ਲੱਗਾ, ਕੱਲਾ ਕੱਲਾ ਥਣ ਲੱਗਾ ਗੈਪ ਤੇ।
ਦੇਖ ਲੈ ਖਾਣ ਨੂੰ ਕਿੰਨੀ ਚਾਰੂ ਆ,
ਆਹ ਦੇਖੋ ਇੱਕ ਵਾਰੀ ਥਣ
ਖਾਣ ਨੂੰ ਦੇਖ ਲੈ ਕਿੰਨੀ ਚਾਰੂ ਆ।
ਚੰਗੀ ਹੈਗੀ ਆ। ਆਹ ਦੇਖੋ, ਖਾਣ ਨੂੰ ਵੀ ਪੂਰੀ ਚਾਰੂ ਹੈਗੀ ਆ। ਠੀਕ ਹੈ ਬਾਈ, ਇਹਦੀ ਕੀ ਡਿਮਾਂਡ ਕਰਦਾ?
ਇਹ ਵੀ ਤੋਹਫਾ ਹੀ ਆ, ਠੀਕ ਆ।
ਸਹੀ ਹੈ ਵੀਰੇ। ਹਾਂਜੀ,
ਇਹ ਆਪਾਂ ਦੇ ਦੇਣੀ ਆ ਯਾਰ ਕੋਈ ਚਾਹ ਪਾਣੀ ਨੂੰ ਪੰਜ ਹਜ਼ਾਰ ਦੀ ਦੇ ਦੇਣੀ, ਜ਼ਿਆਦਾ ਮੁੱਲ ਹੀ ਨਹੀਂ ਕਰਨਾ ਆਪਾਂ ਇਹ 'ਚ, ਆਫਰ ਹੀ ਆਫਰ ਹੀ, ਠੀਕ ਹੈ ਜੀ।
ਚਲੋ ਆਫਰ ਹੀ ਹੈ ਬਾਈ ਫਿਰ ਤਾਂ ਇਹ। ਠੀਕ ਹੈ, ਠੀਕ ਹੈ ਵੀਰੇ।
ਆਪਾਂ ਤੈਨੂੰ ਪਤਾ ਵੀਡੀਓ ਬਣਾਉਣ ਦਾ ਮਕਸਦ ਹੀ ਇਹੀ ਹੁੰਦਾ, ਲੋਕਾਂ ਨੂੰ ਪਤਾ ਲੱਗੇ ਵੀ ਰੇਟ ਕੀ ਚੱਲ ਰਿਹਾ ਪਸ਼ੂਆਂ ਦਾ, ਠੀਕ ਹੈ।
ਹਾਂਜੀ ਹਾਂਜੀ ਵੀਰੇ, ਬਾਜ਼ਾਰ ਪਤਾ ਲੱਗ ਜਾਂਦਾ।
ਲੋਕੀ ਮੰਗਣ ਤੋਂ ਮੰਗੀ ਜਾਂਦੇ, ਠੀਕ ਆ, ਪਰ ਚੀਜ਼ ਤੇ ਮੰਗੋ ਅਗਲਾ ਵੀ ਫੋਨ ਲਾਉਂਦਾ ਤਾਂ ਹੀ ਕਰਕੇ, ਠੀਕ ਹੈ ਜੀ।
ਹਾਂਜੀ, ਸਹੀ ਆ, ਸਹੀ ਹੈ ਵੀਰੇ, ਸਹੀ ਹੈ, ਸਹੀ ਹੈ ਵੀਰੇ।
ਮੈਨੂੰ ਬੜੇ ਵੀਰ ਕਹਿੰਦੇ ਕਹਿੰਦੇ ਤੇਰਾ ਰੇਟ ਬਹੁਤ ਜਾਇਜ਼ ਹੁੰਦਾ। ਵੀਰੇ ਆਪਾਂ ਕੋਈ ਜ਼ਿਆਦਾ ਮਾਰਜਨ ਨਹੀਂ ਵਿੱਚ ਰੱਖੀ ਦੀ, ਆਪਣਾ ਦੋ ਤਿੰਨ ਹਜ਼ਾਰ ਦਾ ਹੀ ਹੁੰਦਾ, ਆਪਾਂ ਕਹਿ ਕੇ ਲੈਣਾ, ਚਾਹੇ ਮਾਲਕ ਦੇ ਕਿਲੋ ਤੋਂ ਲੈ ਲਓ, ਆਪਾਂ ਦੋ ਤਿੰਨ ਹਜ਼ਾਰ ਕਹਿ ਕੇ ਲੈ ਲੈਣਾ ਵੀ ਇੱਥੇ ਲੈਣਾ ਆਪਾਂ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ ਵੀਰੇ, ਚਲੋ ਸਹੀ ਹੈ ਵੀਰੇ, ਸਹੀ ਹੈ।
ਹਾਂਜੀ
ਠੀਕ ਹੈ ਬਾਈ। ਬਾਈ ਆ ਜਾ ਫਿਰ ਤਿੰਨ ਨੰਬਰ ਵਾਲੀ ਗਾਂ ਦਿਖਾਈਏ।
ਆਇਆ ਹਟ ਇੱਧਰ।
ਇਹਦੀ ਵੀਰੇ ਡਿਟੇਲ ਦੱਸੋ।
ਬੰਚ ਇਹ ਪਹਿਲੇ ਸੂਏ ਵੱਛੀ ਆ, ਠੀਕ ਹੈ ਜੀ।
ਅੱਛਾ ਜੀ, ਆ ਫੇਸ ਬਿਊਟੀ ਦੇਖੋ ਇੱਕ ਵਾਰ। ਹਾਂਜੀ ਵੀਰੇ।
ਚਾਰ ਦੰਦ ਵੱਛੀ ਆ, ਮੂੰਹ ਦੇ ਵਿੱਚੋਂ ਚੈੱਕ ਕਰਾ ਦੇ ਜੇ ਕਹਿਣਾ ਤਾਂ, ਚਾਰ ਦੰਦ ਦਾ ਚੈੱਕ ਕਰਾ ਦੇ, ਡਰਦੀ ਆ ਥੋੜੀ ਉੱਤੇ ਇਹ ਦੇਖ ਪਿਓਰ ਚਾਰ ਦੰਦ ਆ, ਠੀਕ ਆ।
ਅੱਛਾ, ਚਾਰ ਦੰਦ ਹੈਗੀ ਆ। ਸਹੀ ਹੈ ਵੀਰੇ, ਸਹੀ ਹੈ, ਚਾਰ ਦੰਦ ਹੈਗੀ ਆ। ਕੱਦ ਬਾਈ ਚੰਗਾ ਹੈਗਾ ਪਹਿਲੇ ਸੂਏ ਹਿਸਾਬ ਨਾਲ।
ਕੱਦ ਚੰਗਾ ਆ ਤੇ ਮਾਲਕ ਤੇ ਵੰਸ਼ ਕਹਿੰਦੇ ਤਾਜੀ ਸੂਈ ਆ, ਕਹਿੰਦੇ ਬੱਚਾ ਮਾਰ ਗਿਆ, ਪਰ ਆਪਾਂ ਯਾਰ ਕਿਸੇ ਦਾ ਇੰਟਰਸਟ ਨਹੀਂ ਕਰੀਦਾ, ਠੀਕ ਆ।
ਹਾਂਜੀ। ਅੱਛਾ ਜੀ,
ਕੋਈ ਟੋਕਰ ਮੰਨੇ ਤਾਜੀ ਮੰਨੇ, ਉਹ ਅਗਲੇ ਤੇ ਡਿਪੈਂਡ ਹੈ, ਠੀਕ ਆ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ ਬਾਈ। ਦੁੱਧ ਕਿੰਨਾ?
ਦੁੱਧ ਦਸ ਕਿਲੋ ਦਾ ਲੀਟਰ ਮਰਵਾ ਕੇ ਦੋ ਟਾਈਮ ਦੇ ਦਾਂਗੇ ਵੰਸ਼, ਜੇ ਕੋਈ
ਅੱਛਾ ਠੀਕ ਹੈ। ਅਡਰ ਕੁਆਲਿਟੀ ਚੰਗੀ ਹੈਗੀ ਹੈ ਬਾਈ।
ਜੇ ਕੋਈ ਥਣਾਂ 'ਚ ਨੁਕਸ ਹੋਵੇ ਆਪਾਂ ਬੈਠੇ ਆ, ਠੀਕ ਆ।
ਥਣ ਵੀ ਕੱਲਾ ਕੱਲਾ ਲੱਗਾ ਪੂਰੇ ਗੈਪ ਤੇ। ਸਹੀ ਹੈ ਵੀਰੇ।
ਚਵਾਈ ਇੰਨੀ ਪੋਲੀ ਆ ਚਾਹੇ ਨਿਆਣਾ ਵੀ ਚੋਲੇ ਇਹਨੂੰ,
ਚਾਰੂ ਵੀ ਪੂਰੀ ਆ ਦੇਖੋ। ਸਹੀ ਹੈ ਬਾਈ। ਦਸ ਕਿਲੋ ਦੋ ਟਾਈਮ ਚਾਰ ਟਾਈਮ ਮਿਲਕਿੰਗ ਕਰਾ ਦੇਂਗਾ?
ਦੋ ਟਾਈਮ ਚਾਰ ਟਾਈਮ ਮੇਰਾ ਭਰਾ ਕੋਈ ਤਸੱਲੀ ਕਰਕੇ ਲੈ ਕੇ ਜਾਵੇ, ਠੀਕ ਆ।
ਚਲੋ ਠੀਕ ਹੈ,
ਆਪਣੇ ਘਰੇ ਤਾਂ ਦੋ ਟਾਈਮ ਚੋਲੇ ਵੀ ਚਾਰ ਟਾਈਮ ਚੋਲੇ ਵੀ, ਅਗਲੇ ਦੇ ਘਰ ਦੀ ਵੀ ਇੱਕ ਦਿਨ ਦੀ ਗਰੰਟੀ ਦੇ ਦਾਂਗੇ, ਅਗਲਾ ਬਾਹਲੀ ਗੱਲ ਕਰੇਗਾ, ਠੀਕ ਹੈ ਤੇ ਨਹੀਂ?
ਸਹੀ ਹੈ ਵੀਰੇ, ਸਹੀ ਹੈ, ਠੀਕ ਹੈ ਬਾਈ। ਇਹ ਵੀ ਤੋਰ ਲੈ ਇੱਕ ਵਾਰ ਫਿਰ।
ਤੋਰ ਲੈਣੇ ਮੰਚ
ਥਣ ਦੇਖੋ ਪੂਰਾ ਚੰਗਾ ਲੱਗਾ ਹੋਇਆ, ਕੱਲਾ ਕੱਲਾ ਥਣ ਲੱਗਾ ਗੈਪ ਤੇ।
ਪੂਰਾ ਵਧੀਆ ਥਾਣਾ,
ਫੇਸ ਬਿਊਟੀ ਦੇਖੋ
ਚਵਾਈ ਬਥੇਰੀ ਆ ਵੰਸ਼ ਦੀ,
ਚੰਗੀ ਆ ਬਾਈ। ਇਹ ਵੀ jersey ਦੇ ਕ੍ਰੋਸ 'ਚ ਹੀ ਪੈ ਜਾਂਦੀ ਆ।
Jersey ਕ੍ਰੋਸ ਚ ਹੀ ਆਉਂਦੀ ਆ ਵੀਰੇ ਇਹ,
ਹਾਂਜੀ, ਚੰਗੀ ਹੈਗੀ ਆ। ਪਲੂਨ ਦੇ ਹਿਸਾਬ ਨਾਲ ਕੱਦ ਵੀ ਚੰਗਾ ਹੈਗਾ। ਦਸ ਕਿਲੋ ਬਾਈ ਕਹਿੰਦਾ ਦੋ ਟਾਈਮ ਚਾਰ ਟਾਈਮ ਮਿਲਕਿੰਗ ਕਰਕੇ ਕੋਈ ਵੀ ਲੈ ਕੇ ਜਾਵੇ। ਅਡਰ ਕੁਆਲਿਟੀ ਚੰਗੀ ਹੈ, ਕੱਲਾ ਕੱਲਾ ਥਣ ਲੱਗਾ ਹੋਇਆ ਪੂਰੇ ਗੈਪ ਤੇ। ਤੁਸੀਂ ਇੱਕ ਵਾਰ ਥਣ ਨੇੜੇ ਚੈੱਕ ਕਰੋ।
ਤਸੱਲੀ ਕਰਕੇ ਲੈ ਕੇ ਜਾਵੇ ਯਾਰ, ਅਗਲੇ ਨੇ ਪੈਸੇ ਦੇਣੇ ਆ, ਸੀਲ ਸਾਊ ਬਥੇਰੀ ਆ ਦੇ, ਠੀਕ ਆ ਕਿ ਨਹੀਂ?
ਸਹੀ ਹੈ ਵੀਰੇ, ਸਹੀ ਹੈ, ਸਹੀ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ ਬਾਈ।
ਕੋਈ ਆਪ
ਇਹ ਇਹਦਾ ਕੀ ਮੁੱਲ ਕਰਦਾ?
ਵੰਸ਼ ਮੁੱਲ ਦਾ ਆਪਾਂ ਕਰਦੇ ਆ ਤੀਹ ਹਜ਼ਾਰ ਰੁਪਈਆ, ਜਾਇਜ਼ ਹੀ ਹੁੰਦੇ ਮੁੱਲ, ਤੈਨੂੰ ਪਤਾ ਹੀ ਆ।
ਅੱਛਾ ਜੀ, ਹਾਂਜੀ ਹਾਂਜੀ ਵੀਰੇ,
ਮੁੱਲ ਤੀਹ ਹਜ਼ਾਰ ਰੁਪਈਆ ਦੇ ਦਾਂਗੇ, ਜੈਸੀਆਂ ਨੂੰ ਅਠਾਈ ਹਜ਼ਾਰ ਦੀ ਦੇ ਦਾਂਗੇ, ਠੀਕ ਆ।
ਠੀਕ ਹੈ, ਚਲੋ ਠੀਕ ਹੈ, ਠੀਕ ਹੈ ਬਾਈ,
ਦੁੱਧ ਦਸ ਕਿਲੋ ਦੋ ਟਾਈਮ ਚੋਲੇ ਚਾਰ ਟਾਈਮ ਚੋਲੇ ਅਗਲਾ, ਠੀਕ ਆ।
ਸਹੀ ਹੈ ਵੀਰੇ।
ਕੋਈ ਭਾਰ ਪਿੱਛਾ ਮਾਰ ਦੇਵੇ ਆਪਾਂ ਬੈਠੇ ਆ, ਠੀਕ ਹੈ ਜੀ, ਪੂਰੀ ਤਸੱਲੀ ਆ, ਠੀਕ ਆ ਤੇ ਨਹੀਂ?
ਥਣ ਦੇਖੋ, ਠੀਕ ਹੈ ਵੀਰੇ, ਪੂਰੀ ਤਸੱਲੀ ਹੈਗੀ ਆ। ਸਹੀ ਹੈ ਵੀਰੇ, ਸਹੀ ਹੈ।
ਆਪਣੇ ਘਰੋਂ ਇੱਥੋਂ ਅਗਲਾ ਲੈ ਜਾਵੇ, ਠੀਕ ਹੈ, ਜਾਂਦੇ ਆ ਮੈਨੂੰ ਵੀਡੀਓ ਪਾ ਦੇਵੇ ਬਣਾ ਕੇ, ਠੀਕ ਆ, ਕਿਸੇ ਵੀ ਪਸ਼ੂ ਦੀ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਜੇ ਕੋਈ ਨੁਕਸ ਹੋਵੇ ਆਪਾਂ ਬੈਠੇ ਆ, ਜੋ ਆਪਾਂ ਨੁਕਸ ਹੈਗਾ ਆਪਾਂ ਕਹਿ ਕੇ ਦੇਣਾ ਵੀ ਇਹ ਕੁਛ ਆ, ਅਗਲੇ ਦਾ ਦਿਲ ਕਰੇ ਫੋਨ ਲਾਵੇ, ਦਿਲ ਕਰਦਾ ਨਾ ਲਾਵੇ।
ਚਲੋ ਸਹੀ ਹੈ, ਸਹੀ ਹੈ ਵੀਰੇ, ਸਹੀ ਹੈ, ਠੀਕ ਹੈ ਵੀਰੇ, ਠੀਕ।
ਹਾਂਜੀ ਵੰਸ਼
ਆ ਜਾ ਬਾਈ, ਲਾਸਟ ਲਈ ਗਾਂ ਦੀ ਡਿਟੇਲ ਦੱਸੀਏ।
ਆ ਜਾ ਵੀਰੇ।
ਇਹਦੀ ਬਾਈ ਡਿਟੇਲ ਦੱਸੀ ਚੱਲ।
ਵੀਰੇ ਇਹ ਦੂਜੇ ਸੂਏ ਆ,
ਅੱਛਾ ਜੀ।
ਇਹ ਦੂਜੇ ਸੂਏ ਸੂਈ ਹੋਈ ਹੈ, ਇਹਨੂੰ ਸੂਈ ਨੂੰ ਹੋ ਗਿਆ ਡੇਢ ਕੁ ਮਹੀਨਾ ਹੋ ਗਿਆ ਵੰਸ਼ ਨੂੰ ਸੂਈ ਨੂੰ, ਠੀਕ ਹੈ ਜੀ।
ਅੱਛਾ ਜੀ, ਡੇਢ ਮਹੀਨਾ ਹੋ ਗਿਆ।
ਹਾਂ, ਡੇਢ ਮਹੀਨਾ ਹੋ ਗਿਆ ਤੇ ਇਹਦੇ ਮਗਰ ਸੀ ਬੱਚੀ, ਬੱਚੀ ਮਰ ਗਈ ਵੰਸ਼ ਦੀ, ਠੀਕ ਹੈ ਜੀ।
ਅੱਛਾ। ਅੱਛਾ, ਠੀਕ ਹੈ, ਠੀਕ ਹੈ ਵੀਰੇ, ਸਹੀ ਹੈ ਵੀਰੇ।
ਮਾਲਕਾਂ ਦੇ ਘਰ ਹੀ ਮਰੀ, ਆਪਣੇ ਨਹੀਂ ਮਰੀ ਹੈਗੀ, ਜਾਣੀ ਕਿ ਆਪਣੇ ਖਾਸ ਬੰਦੇ ਤੋਂ ਆਈ ਹੋਈ ਹੈ ਇਹ ਵੈੜੀ।
ਅੱਛਾ ਜੀ,
ਆਪਾਂ ਤਾਂ ਇਹਨੂੰ ਕਹਿ ਰਹੇ ਹਾਂ ਵੀ ਜਿਹਦਾ ਪਤਾ ਉਹ ਆਪਾਂ ਦੱਸ ਦਿੱਤਾ ਵੀ ਡੇਢ ਮਹੀਨੇ ਦੀ ਸੂਈ ਹੋਈ ਆ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ, ਇਹਨੂੰ ਆਪਣੇ ਦੁੱਧ ਬੰਛੇ ਥੱਲੇ ਇਸ ਟਾਈਮ ਗਿਆਰਾਂ ਤੋਂ ਬਾਹਰ ਆ, ਗਿਆਰਾਂ ਕਿਲੋ ਅਗਲਾ ਮੰਨ ਕੇ ਲੈ ਜਾਵੇ ਹੈ, ਗਿਆਰਾਂ ਤੋਂ ਬਾਹਰ ਆ, ਗਿਆਰਾਂ ਕਿਲੋ ਅਗਲਾ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਚੋ ਕੇ ਤਸੱਲੀ ਕਰਕੇ ਫੇਰ ਅਗਲਾ ਲੈ ਕੇ ਜਾਵੇ।
ਤੇ ਬਾਈ ਦੁੱਧ? ਅੱਛਾ ਅੱਛਾ, ਦੋ ਟਾਈਮ ਚਾਰ ਟਾਈਮ ਤਸੱਲੀ ਕਰਾ ਦੂਗਾ ਬਾਈ।
ਥਾਨ ਥੂਣ ਇੱਧਰੋਂ ਦਿਖਾ ਦੇ ਬੰਛ,
ਆ ਇੱਕ ਵਾਰ ਥਣ ਦੇਖੋ ਤੁਸੀਂ, ਥਣ ਦੇਖੋ,
ਪੂਰੇ ਮੁੱਠੀ ਵਾਲੇ ਥਾਨ ਲੱਗੇ ਆ, ਕੋਈ ਕੋਈ ਥਾਨ ਵੀ ਛੋਟਾ ਨਹੀਂ ਹੈਗਾ।
ਪੂਰਾ ਚੰਗਾ ਹੈਗਾ।
ਤੇ ਚਵਾਈ ਦਿਖਾ ਦੇ, ਦਿਖਾਣੀ ਹੈ ਜੀ।
ਆਹ ਦੇਖੋ, ਪੂਰੇ ਗੈਪ ਤੇ ਲੱਗੇ ਹੋਏ ਆ ਥਣ। ਆਹ ਦਿਖਾਓ, ਧਾਰ ਦੇਖੋ।
ਚਾਰੇ ਥਾਨਾਂ ਦੀ ਮਾਰਦੇ ਨੇ,
ਸਹੀ ਹੈ ਵੀਰੇ, ਸਹੀ ਹੈ।
ਠੀਕ ਹੈ।
ਥਣਾਂ ਦੀ ਪੂਰੀ ਤਸੱਲੀ ਹੈਗੀ ਆ, ਦੇਖੋ ਤੁਸੀਂ, ਚੰਗੀ ਹੈਗੀ ਆ। ਕੱਦ ਵਜਨ ਵੀ ਬਾਈ ਚੰਗਾ ਹੈਗਾ।
ਕੱਦ ਵੀ ਚੰਗਾ, ਚਾਰੂ ਵੀ ਬਥੇਰੀ ਆ ਬੰਸ਼, ਜੋ ਮਰਜ਼ੀ ਪਾਈਏ।
ਹਾਂਜੀ,
ਤੇ ਜੇ ਕੋਈ ਸੇਵਾ ਵਾਲਾ ਮੇਰਾ ਵੀਰ ਲੈ ਪੰਦਰਾਂ ਕਿਲੋ ਦੁੱਧ ਦਊ, ਆਪਾਂ ਤੈਨੂੰ ਇਹ ਗੱਲ ਕਹਿ ਕੇ ਦਿੰਦੇ ਆ, ਠੀਕ ਆ।
ਚਲੋ ਸਹੀ ਹੈ। ਆਪਣੇ ਘਰ ਬਾਈ ਗਿਆਰਾਂ ਕਿਲੋ ਹੀ ਦੋ ਟਾਈਮ ਚਾਰ ਟਾਈਮ ਤਸੱਲੀ ਕਰਾ ਦੇਗਾ।
ਮੈਂ ਕਹਿੰਦਾ ਤਸੱਲੀ ਕਰਕੇ ਮੇਰਾ ਭਰਾ ਕਿਸੇ ਨੇ ਫੋਨ ਤੇ ਆਨਲਾਈਨ ਵੀ ਮੰਗਾਣੀ, ਆਪਣੀ ਵੀਡੀਓ ਕਾਲ ਤੋਂ ਦੋ ਤਿੰਨ ਟਾਈਮ ਚੋ ਸਕਦਾ, ਠੀਕ ਆ।
ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ।
ਤੈਨੂੰ ਪਤਾ ਹੀ ਆਪਾਂ ਕੋਈ ਇਹ ਤੇ ਹੈ ਨਹੀਂ ਵੀ ਆਪਾਂ ਜੇ ਗਿਆਰਾਂ ਤੇ ਅਗਲੇ ਦੇ ਘਰ ਜਾ ਪੰਜ ਛੇ ਨਿਕਲੂਗਾ, ਕਿੰਨੇ ਆਪਾਂ ਪਸ਼ੂ ਵੇਚੇ ਆ।
ਨਹੀਂ ਨਹੀਂ, ਸਹੀ ਹੈ। ਹਾਂਜੀ ਹਾਂਜੀ ਵੀਰੇ, ਠੀਕ ਹੈ,
ਨਾ ਤੈਨੂੰ ਅਜੇ ਤੱਕ ਕਿਧਰੋਂ ਲਾਂਭਾ ਆਇਆ ਤੇ ਨਾ ਆਪਾਂ ਨੂੰ ਕਿਧਰੋਂ ਅਜੇ ਤੱਕ ਆਇਆ, ਕਿਰਪਾ ਬਾਬੇ ਨਾਨਕ ਦੀ, ਠੀਕ ਆ ਤਾਂ ਨਹੀਂ।
ਸਹੀ ਹੈ ਵੀਰੇ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ। ਬਾਈ ਇਹ ਵੀ ਤੋਰ ਲੈ ਇੱਕ ਵਾਰ ਫਿਰ। ਚੰਗੀ ਹੈਗੀ ਹੈ ਇਹ ਵੀ। ਬਾਈ ਕਹਿੰਦਾ ਡੇਢ ਕੁ ਮਹੀਨਾ ਹੋ ਗਿਆ ਸੂਈ ਨੂੰ। ਦੁੱਧ ਬਾਈ ਗਿਆਰਾਂ ਕਿਲੋ ਤੋਂ ਬਾਹਰ ਦੱਸਦਾ। ਤੁਸੀਂ ਆਪਣਾ ਗਿਆਰਾਂ ਕਿਲੋ ਦੋ ਟਾਈਮ ਚਾਰ ਟਾਈਮ ਮਿਲਕਿੰਗ ਕਰਕੇ ਲੈ ਕੇ ਜਾਓ।
ਗਿਆਰਾਂ ਕਿਲੋ ਮੰਨ ਕੇ ਲੈ ਜਾਵੇ ਯਾਰ,
ਚੰਗੀ ਹੈਗੀ ਆ, ਦੂਜੇ ਸੂਏ ਸੂਈ ਆ। ਧਾਰਾਂ ਤੁਹਾਨੂੰ ਮਾਰ ਕੇ ਦਿਖਾਤੀਆਂ ਨੇ। ਚੰਗੀ ਹੈਗੀ ਆ, ਕੱਦ ਵੀ ਚੰਗਾ ਹੈਗਾ, ਲੰਬਾਈ ਵੀ ਚੰਗੀ ਹੈਗੀ ਆ।
ਕੱਦ ਵੀ ਫੁੱਲ ਆ
ਦੁੱਧ ਦੀ ਤਸੱਲੀ ਤੁਸੀਂ ਆਪਣੀ ਕਰਕੇ ਲੈ ਕੇ ਜਾਓ। ਸੀਲ ਸੌ ਬਾਈ ਪੂਰੀ ਆ।
ਪੂਰੀ, ਤੇਰੇ ਸਾਹਮਣੇ ਤਾਂ ਬੰਚ ਧਾਰਾਂ ਮਾਰੀਆਂ ਆਪਾਂ, ਠੀਕ ਹੈ। ਜੇ ਉਹ ਲੱਤਾਂ ਵਾਲੀ ਹੁੰਦੀ ਨੇ ਨੇੜੇ ਨਹੀਂ ਸੀ ਆਉਣਾ, ਠੀਕ ਹੈ।
ਸਹੀ ਹੈ, ਸਹੀ ਹੈ ਵੀਰੇ। ਹਾਂਜੀ ਹਾਂਜੀ ਵੀਰੇ, ਹਾਂਜੀ
ਮੈਂ ਇੱਕ ਭਰਾ ਨੂੰ ਬੇਨਤੀ ਵੀ ਕਰ ਦਿੰਦਾ, ਵੀਡੀਓ ਐਂਡ ਤੱਕ ਦੇਖਿਆ ਕਰੋ ਆਪਣੀ, ਠੀਕ ਆ।
ਹਾਂਜੀ ਹਾਂਜੀ ਵੀਰੇ, ਠੀਕ ਆ।
ਮੈਂ ਸਟਾਰਟਿੰਗ ਤੋਂ ਕਹਿਣਾ ਸੀ, ਸੋਰੀ ਮੈਂ ਭੁੱਲ ਗਿਆ, ਐਂਡ ਤੱਕ ਵੀਡੀਓ ਦੇਖਿਆ ਕਰੋ।
ਹਾਂਜੀ
ਕੋਈ ਵੀ ਇਹਨਾਂ ਨਾਲ ਤੁਹਾਨੂੰ ਪਸ਼ੂਆਂ ਦਾ ਪਤਾ ਲੱਗ ਜਾਂਦਾ ਰੇਟ ਕੀ ਚੱਲ ਰਿਹਾ ਨਾ, ਜੱਜਮੈਂਟ ਜੀ ਹੋ ਜਾਂਦੀ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਸਹੀ ਹੈ, ਸਹੀ ਹੈ ਵੀਰੇ। ਬਾਈ ਇਹ ਲਾਸਟ ਲਈ ਤਾਂ ਮੁੱਲ ਕਰੀ, ਜਾਇਜ਼ ਜੀ ਡਿਮਾਂਡ।
ਇਹਦੀ ਜਾਇਜ਼ ਜੀ ਡਿਮਾਂਡ ਆ ਬੰਚ, ਆਪਾਂ ਇਹਦਾ ਮੁੱਲ ਯਾਰ ਹਾਂ ਜਾਂ ਨਾ ਦੇ ਵਿੱਚ ਮੁੱਲ ਕਰਨ ਨੂੰ ਬੱਤੀ ਕਰਾ ਲਓ, ਤੀਹ ਕਰਾ ਲਓ, ਜੈਸ ਜਾਂ ਨੋ ਪੱਚੀ ਹਜ਼ਾਰ ਦੀ ਇਹ।
ਹਾਂਜੀ, ਠੀਕ ਹੈ, ਠੀਕ ਹੈ, ਚਲੋ ਸਹੀ ਹੈ ਵੀਰੇ,
ਤੈਨੂੰ ਪਤਾ ਆਪਣੇ ਮੁੱਲ ਸਾਰੇ ਹੀ ਜਾਇਜ਼ ਆ।
ਸਹੀ ਹੈ, ਸਹੀ ਹੈ ਵੀਰੇ।
ਜੇ ਹਜੇ ਵੀਰ ਨੂੰ ਕਿਸੇ ਨੂੰ ਜ਼ਿਆਦਾ ਲੱਗਦੇ ਆ, ਬਾਹਰੋਂ ਮੇਰਾ ਵੀਰ ਕੋਈ ਘੁੰਮ ਕੇ ਨਾ ਆਪਣੇ ਤੱਕ ਤਾਂ ਆਵੇ, ਠੀਕ ਹੈ।
ਹਾਂਜੀ, ਸਹੀ ਹੈ ਵੀਰੇ,
ਬਾਹਰੋਂ ਪਤਾ ਕਰ ਲਵੇ ਗਾਵਾਂ ਦਾ ਰੇਟ ਕੀ ਆ, ਮੱਝਾਂ ਦਾ ਰੇਟ ਕੀ ਆ, ਫੇਰ ਆਪਾਂ ਨੂੰ ਕੋਈ ਫੋਨ ਲਾਵੇ, ਠੀਕ ਆ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਵੀਰੇ।
ਜੇ ਜ਼ਿਆਦੇ ਹੋਣਗੇ ਫਿਰ ਤੁਸੀਂ ਮੈਨੂੰ ਕਹਿ ਦਿਓ ਬਾਈ ਜ਼ਿਆਦੇ ਹੋਣਗੇ ਤੇ ਆਪਾਂ ਫਿਰ ਬੈਠੇ ਆਂ, ਠੀਕ। ਹਾਂਜੀ
ਬਾਈ ਉਹ ਵਾਲਾ ਆਫਰ ਹਲੇ ਵੀ ਹੈਗਾ ਨਾ, ਜੋੜੇ ਤੇ ਕਿਰਾਇਆ ਫ੍ਰੀ?
ਵੀਰੇ, ਜੇ ਤਾਂ ਆਪਾਂ ਇੱਕ ਹੋਰ ਹੋਰ ਅੱਜ ਦੇਣਾ, ਠੀਕ ਹੈ, ਜੇ ਕੋਈ ਚਾਰੇ ਹੀ ਲੈ ਕੇ ਜਾਊਗਾ ਇਹ ਫ੍ਰੀ, ਇਹ ਵੀ ਅੱਜ ਆਫਰ ਆ, ਜੇ ਕੋਈ ਇੱਕ ਇੱਕ ਲਊਗਾ ਫੇਰ ਨਹੀਂ, ਫੇਰ ਨਾ ਤੇ ਕਿਰਾਇਆ ਫ੍ਰੀ ਆ, ਨਾ ਕੋਈ ਕੁਛ ਆ, ਠੀਕ ਆ।
ਅੱਛਾ ਜੀ, ਅੱਛਾ, ਚਲੋ ਠੀਕ ਹੈ। ਠੀਕ ਹੈ। ਠੀਕ ਹੈ, ਠੀਕ ਹੈ। ਅੱਛਾ, ਜੇ ਕੋਈ ਇੱਕ ਮੱਝ ਤੇ ਦੋ ਗਾਵਾਂ ਲੈ ਗਿਆ ਤੇ ਆਹ ਵਾਲੀ ਗਾਂ ਫ੍ਰੀ ਹੈਗੀ ਆ।
ਹਾਂਜੀ, ਫ੍ਰੀ ਆ। ਟੀਕਾ ਲਵਾ ਦਿੱਤਾ ਕੱਲ, ਕਿਸੇ ਦੀ ਕਿਸਮਤ।
ਚਲੋ ਠੀਕ ਹੈ।
ਦੁੱਧ ਨੇ ਛੇ ਸੱਤ ਕਿਲੋ ਵੰਸ਼ ਕਰਨਾ, ਮੈਨੂੰ ਪਤਾ, ਠੀਕ ਹੈ, ਕਿਉਂਕਿ ਹੁਣ ਵੀ ਤਿੰਨ ਕਿਲੋ ਤੋਂ ਸਾਢੇ ਤਿੰਨ ਦੇ ਵਿੱਚ ਦੁੱਧ ਹੈਗਾ।
ਸਹੀ ਹੈ ਵੀਰੇ, ਸਹੀ ਹੈ। ਚਲੋ ਠੀਕ ਹੈ ਵੀਰੇ, ਠੀਕ ਹੈ।
ਹਾਂ, ਇਹਨੀ ਤੇ ਐਡੀਆਂ ਬੱਚੀ ਪਾਲਣੀ ਵੀ ਸੌਖੀ ਨਹੀਂ ਹੈਗੀ, ਦੇਖ ਲੈ ਕਿੱਡੀ ਵਹਿੜੀ ਆ।
ਜੇ ਹਾਂਜੀ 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 ਵੀਰੇ, ਚੰਗੀ ਹੈਗੀ ਆ, ਕੱਦ ਵੀ ਚੰਗਾ ਹੈਗਾ।
ਕੋਈ ਐ ਨਾ ਸਮਝੇ ਵੀ ਕੋਈ ਖਰਾਬ ਹੋਊਗੀ, ਰਹਿੰਦੀ ਨਹੀਂ ਹੋਊਗੀ, ਠੀਕ ਹੈ ਬਾਈ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਹਾਂਜੀ।
ਸੇਵਾ ਹੱਥੋਂ ਰਹੀ ਹੋਈ ਬਾਈ ਵਹਿੜੀ, ਚੈੱਕ ਕਰਾਈ ਅੰਦਰ ਡਾਕਟਰ ਦਾ ਹੱਥ ਪਵਾ ਕੇ, ਬੱਚੇ ਦਾ ਨਹੀਂ ਐਨ ਓਕੇ, ਠੀਕ ਹੈ। ਕੱਲ ਤਾਂ ਟੀਕਾ ਲਵਾਇਆ ਆਪਾਂ ਇਹਦੇ, ਕਿਉਂਕਿ ਆਪਣਾ ਡੇਢ ਸੌ ਰੁਪਈਆ ਅਗਲੇ ਦੀ ਕਿਸਮਤ ਪੰਜਾਹ ਹਜ਼ਾਰ ਦੀ ਬਣ ਸਕਦੀ ਆ, ਠੀਕ ਹੈ ਕਿ ਨਹੀਂ?
ਸਹੀ ਆ, ਸਹੀ ਹੈ ਵੀਰੇ, ਠੀਕ ਹੈ, ਠੀਕ ਹੈ। ਚਲੋ ਸਹੀ ਹੈ ਵੀਰੇ, ਸਹੀ ਹੈ।
ਹਾਂ, ਠੀਕ ਆ।
ਸਹੀ ਹੈ ਵੀਰੇ, ਸਹੀ ਹੈ।
ਕਿਸੇ ਨਾਲ ਵੀ ਠੱਗੀ ਨਹੀਂ ਹੋਊਗੀ। ਆਨਲਾਈਨ ਜੇ ਕਹੋਗੇ ਆਪਾਂ ਤੁਹਾਡੇ ਘਰ ਦੀ ਤੱਕ ਦੀ ਗਾਰੰਟੀ ਹੋਊਗੀ, ਠੀਕ ਆ ਆਪਣੀ।
ਠੀਕ ਹੈ ਵੀਰੇ, ਠੀਕ ਹੈ।
ਜੇ ਕਿਸੇ ਨੇ ਵੀ ਕੋਈ ਪਸ਼ੂ ਮੰਗਵਾਉਣਾ, ਠੀਕ ਆ।
ਹਾਂਜੀ ਹਾਂਜੀ ਵੀਰੇ।
ਅੱਜ ਫਰੋਡ ਵੀ ਬਹੁਤ ਚੱਲ ਰਿਹਾ। ਕੋਈ ਇੱਕ ਬਾਈ ਦੇ ਨਾ ਕੱਲ ਮੈਂ ਗਿਆ ਸੀ ਆਪਣੇ ਡੱਬ ਵਾਲੇ ਚੌਂਕ ਤੇਰੇ ਉੱਧਰ ਬਾਈ ਸਾਈਡ, ਉਹ ਬਾਈ ਨੇ ਪਚਵੰਜਾ ਹਜ਼ਾਰ ਦੀ ਗਾਂ ਮੰਗਾਈ ਹੈ ਤਰਨ ਤਾਰਨ ਤੋਂ, ਪਿੰਡ ਦਾ ਨਾਂ ਨਹੀਂ ਪਤਾ ਕੀ ਆ।
ਅੱਛਾ ਜੀ। ਅੱਛਾ।
ਉਸ ਗਾਂ ਦੇ ਨਾ ਜਾਣੀ ਕਿ ਬਾਈ ਨੇ ਜਿੱਦਾਂ ਤੂੰ ਯਕੀਨ ਕਰਕੇ ਆ ਗਿਆ ਵੀ ਉੱਥੇ ਹੀ ਖੜਿਆ ਰਿਹਾ, ਉਹ ਗਾਂ ਦੇ ਇੱਕ ਇੱਕ ਧਾਰ ਮਾਰ ਕੇ ਦਿਖਾ ਦਿੱਤੀ।
ਹਾਂਜੀ ਹਾਂਜੀ।
ਗਾਂ ਦੇ ਦੋ ਥਾਂ ਚੱਲਦੇ ਸੀ ਯਾਰ, ਚੱਲਦੇ ਸੀ ਦੋ ਦੋ ਥਾਂ 'ਚ ਦੋ ਦੋ ਚਾਰ ਚਾਰ ਧਾਰਾਂ ਹੀ ਆਉਂਦੀਆਂ ਜਿਹੜੀਆਂ ਉਹਨੇ ਬਸ ਮਾਰੀਆਂ।
ਅੱਛਾ।
ਉਹ ਬਾਈ ਨੇ ਉਦਾਂ ਹੀ ਪੇਮੈਂਟ ਉਹਨੂੰ ਕਰ ਦਿੱਤੀ ਆਨਲਾਈਨ, ਠੀਕ ਆ।
ਠੀਕ ਹੈ ਵੀਰੇ, ਠੀਕ ਹੈ। ਅੱਛਾ। ਠੀਕ ਹੈ।
ਤੇ ਉਹ ਬਾਈ ਦਾ ਹੁਣ ਫੋਨ ਹੀ ਸੋਚੋ ਆਉਂਦਾ। ਬਾਈ ਮੈਂ ਬੇਨਤੀ ਕਰਦਾ ਵੀ ਆਨਲਾਈਨ ਇਹੀ ਆ ਨਾ ਵੀ ਆਪਾਂ ਸਾਰੇ ਭਰਾ ਨਾ ਇੱਕੋ ਜਿਹੇ ਆ ਨਾ, ਵੀ ਕਿਸੇ ਨਾਲ ਠੱਗੀ ਨਾ ਕਰਿਆ ਕਰੋ, ਠੀਕ ਆ।
ਹਾਂਜੀ
ਕਹਿ ਕੇ ਅਗਲੇ ਨੂੰ ਦੇ ਦਿਓ ਵੀ ਕਹਿ ਕੇ ਅਗਲੇ ਤੋਂ ਕੁਝ ਲੈ ਲਓ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਮਾੜਾ ਕੋਈ ਹਰੇਕ ਨੂੰ ਇੱਕ ਕੋਈ ਅੱਜ ਨਾ ਅੱਜ ਦੱਸਦਾ ਹੈ, ਠੀਕ ਆ। ਸਮਾਂ ਜਿਸ ਹਿਸਾਬ ਦਾ ਚੱਲ ਰਿਹਾ, ਹੁਣ ਮੈਨੂੰ ਹਰੇਕ ਕੋਈ ਮਾੜਾ ਕਹਿੰਦਾ, ਠੀਕ ਆ, ਪਰ ਵਾਹਿਗੁਰੂ ਵੇਖਦਾ ਆਪਾਂ ਕਿੰਨਾ ਕੀ ਚੰਗਾ ਕਿੰਨਾ ਕੀ ਮਾੜਾ, ਠੀਕ ਆ।
ਸਹੀ ਹੈ ਵੀਰੇ, ਸਹੀ ਹੈ। ਹਾਂਜੀ ਹਾਂਜੀ ਵੀਰੇ, ਠੀਕ ਹੈ ਵੀਰੇ, ਠੀਕ ਹੈ।
ਪਸ਼ੂ ਜੇ ਕੋਈ ਨੁਕਸ ਹੋਊਗਾ ਆਪਾਂ ਦੱਸ ਕੇ ਦੇਵਾਂਗੇ, ਠੀਕ ਆ। ਦਿਲ ਕਰਦਾ ਲਵੇ ਕੋਈ, ਦਿਲ ਕਰਦਾ ਨਾ ਲਵੇ, ਨਹੀਂ ਤੇ ਆਪਾਂ ਵੀ ਗਾਵਾਂ ਮਗਰ ਬੱਚੇ ਲਾ ਸਕਦੇ, ਠੀਕ ਆ ਵੀਰੇ।
ਠੀਕ ਹੈ। ਠੀਕ ਹੈ ਵੀਰੇ, ਠੀਕ ਹੈ। ਉਹ ਤਾਂ ਹੈ ਵੀਰੇ, ਸਹੀ ਆ।
ਤਾਜ਼ੀਆਂ ਗਾਵਾਂ, ਠੀਕ ਆ, ਲੇਵੇ ਵਧੀਆ, ਨਹੀਂ ਤੇ ਆਪਾਂ ਪੰਜਾਹ ਪੰਜਾਹ ਹਜ਼ਾਰ ਦੀ ਵੇਚ ਸਕਦੇ, ਠੀਕ ਆ।
ਸਹੀ ਆ। ਠੀਕ ਹੈ ਵੀਰੇ, ਠੀਕ ਆ।
ਆਪਾਂ ਹੱਕ ਦਾ ਖਾਣਾ, ਕਿਉਂਕਿ ਆਪਾਂ ਨੂੰ ਬਥੇਰੇ ਵਪਾਰੀ ਵੀ ਮਾੜਾ ਕਹਿੰਦੇ ਯਾਰ, ਕੋਈ ਆਪਣੇ ਵੀ ਮਾੜਾ ਕਹਿੰਦੇ, ਤੈਨੂੰ ਸਿੱਧੀ ਗੱਲ ਦੱਸਾਂ ਬੰਚ, ਠੀਕ ਆ।
ਹਾਂਜੀ। ਅੱਛਾ।
ਪਰ ਅਗਲਾ ਕੋਈ ਆਪਣੀ ਸਮਝ ਨਾਲ ਲੈ ਕੇ ਜਾਵੇ, ਠੀਕ ਆ। ਨਹੀਂ ਆਪਾਂ ਅੱਜ ਤੱਕ ਉਦਾਂ ਦਾ ਕੋਈ ਕੰਮ ਹੀ ਨਹੀਂ ਕੀਤਾ, ਠੀਕ ਆ।
ਠੀਕ ਹੈ ਵੀਰੇ। ਸਹੀ ਹੈ ਵੀਰੇ, ਸਹੀ ਹੈ।
ਵਾਹਿਗੁਰੂ ਤੋਂ ਡਰੀਦਾ, ਠੀਕ ਆ। ਆਪਾਂ ਰੋਟੀ ਦਾਲ ਫੁਲਕਾ ਬੜਾ ਵਧੀਆ ਸੋਹਣਾ ਚਲਾਇਆ ਵਾਹਿਗੁਰੂ ਨੇ, ਠੀਕ ਆ।
ਸਹੀ ਹੈ, ਸਹੀ ਹੈ ਵੀਰੇ। ਸਹੀ ਹੈ ਵੀਰੇ, ਸਹੀ ਹੈ।
ਇੱਕ ਭਰਾਵਾਂ ਦਾ ਸਾਥ ਤੁਹਾਡੇ ਵਰਗਿਆਂ ਦਾ।
ਠੀਕ ਹੈ ਵੀਰੇ, ਠੀਕ ਹੈ।
ਤਸੱਲੀ ਕਰੇ ਕੋਈ ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ ਮੇਰਾ ਭਰਾ, ਮੈਂ ਇਹੀ ਬੇਨਤੀ ਕਰਦਾ, ਠੀਕ ਆ।
ਠੀਕ ਹੈ, ਠੀਕ ਹੈ। ਆ ਦੇਖੋ, ਸਾਰੇ ਪਸ਼ੂ ਚਾਰੂ ਵੀ ਪੂਰੇ ਨੇ, ਆ ਦੇਖੋ। ਸਹੀ ਹੈ ਵੀਰੇ। ਦੁੱਧ ਦੀ ਤੁਸੀਂ ਤਸੱਲੀ ਦੋ ਟਾਈਮ ਚਾਰ ਟਾਈਮ ਮਿਲਕਿੰਗ ਕਰਕੇ ਲੈ ਕੇ ਜਾਣਾ।
ਹੁਣ ਤਾਂ ਖਾ ਗਈਆਂ ਵੀਰੇ, ਮੈਂ ਕਹਿੰਦਾ ਦੋ ਟਾਈਮ ਚਾਰ ਟਾਈਮ ਕੋਈ ਚੋ ਕੇ ਆਪਣਾ ਫੇਰ ਅਗਲਾ ਪੈਸੇ ਦੇਵੇ ਮੈਨੂੰ।
ਹਾਂਜੀ।
ਮੈਂ ਤਾਂ ਯਾਰ ਬਾਰ-ਬਾਰ ਬੇਨਤੀ ਕਰਦਾ, ਠੀਕ ਆ, ਕਿਉਂਕਿ ਅੱਜ ਕੱਲ ਠੱਗੀ ਵਾਲਾ ਕੰਮ ਮੈਂ ਬਾਰ-ਬਾਰ ਕਹਿੰਦਾ ਬਹੁਤ ਚੱਲ ਰਿਹਾ, ਠੀਕ ਆ।
ਸਹੀ ਹੈ ਵੀਰੇ, ਸਹੀ ਹੈ, ਸਹੀ ਹੈ ਵੀਰੇ। ਸਹੀ ਹੈ ਵੀਰੇ।
ਕਿਉਂਕਿ ਆਪਾਂ ਦੇਖ ਵੀ ਰਹੇ, ਅੱਖੀ ਵੀ ਦੇਖ ਰਹੇ ਆ। ਮੈਂ ਨਾ ਆਪ ਹੋਈਆਂ ਯਾਰ, ਮੈਂ ਦੋ ਵਾਰ ਵੀਡੀਓ ਤੇ ਮੰਗਾ ਬੈਠਾ ਮੋਗੇ ਜ਼ਿਲ੍ਹੇ ਤੋਂ, ਠੀਕ ਆ।
ਹਾਂਜੀ ਹਾਂਜੀ ਵੀਰੇ। ਅੱਛਾ ਵੀਰੇ, ਠੀਕ ਹੈ, ਠੀਕ ਹੈ ਵੀਰੇ।
ਪਰ ਆਪਾਂ ਉਸ ਭਰਾ ਦਾ ਨਾਂ ਨਹੀਂ ਲੈਂਦੇ।
ਚਲੋ ਕੋਈ ਨਹੀਂ ਬਾਈ।
ਹਾਂਜੀ
ਬਾਈ, ਜਿਵੇਂ ਅੱਗੇ ਮੌਸਮ ਸਰਦੀ ਦਾ ਆਂਦਾ ਪਿਆ ਹੈਗਾ ਤੇ ਚੰਗੀ ਤੋਂ ਚੰਗੀ ਗਾਂ ਵੀ ਮਿਲੂਗੀ?
ਵੀਰੇ, ਆਪਾਂ ਤੁਹਾਨੂੰ ਸੱਚੀ ਇੱਕ ਗੱਲ ਹੋਰ ਕਹਿੰਦੇ ਆ, ਆਪਣੇ ਤੋਂ ਵੀਰੇ ਜੇ ਕਿਸੇ ਨੇ ਆਨਲਾਈਨ ਗਾਂ ਮੰਗਵਾਉਣੀ ਹੋਵੇ ਹਨਾ, ਜਿੱਦਾਂ ਕਿਸੇ ਨੇ ਆਰਡਰ ਤੇ ਮੰਗਵਾਉਣੀ ਆ ਹੁਣ ਨਾ, ਆਪਣੇ ਤੋਂ ਵੀਹ ਤੋਂ ਲੈ ਕੇ ਪੱਚੀ ਲੀਟਰ ਤੱਕ ਕੋਈ ਗਾਂ ਮੰਗਾ ਸਕਦਾ, ਠੀਕ ਆ।
ਹਾਂਜੀ ਹਾਂਜੀ। ਸਹੀ ਹੈ ਵੀਰੇ। ਠੀਕ ਹੈ। ਠੀਕ ਹੈ, ਠੀਕ ਹੈ ਵੀਰੇ।
ਆਪਾਂ ਲੈ ਕੇ ਤਾਂ ਆਵਾਂਗੇ ਜੇ ਅਗਲਾ ਆਪਾਂ ਨੂੰ ਕੋਈ ਡਿਮਾਂਡ ਕਰੂਗਾ, ਕਿਉਂਕਿ ਆਪਣੇ ਕੋਈ ਵੀਰੇ ਇਲਾਕਾ ਥੋੜਾ ਉਹਨਾਂ ਦਾ ਵੀਹ ਲੀਟਰ ਵਾਲੀ ਤੱਕ ਦਾ ਗਾਹਕ ਹੈਗਾ ਆਪਣੇ ਕੋਲ, ਠੀਕ ਆ ਜੀ।
ਅੱਛਾ। ਚਲੋ ਸਹੀ ਹੈ ਵੀਰੇ, ਸਹੀ ਹੈ ਵੀਰੇ।
ਜੇ ਕਿਸੇ ਨੇ ਮੰਗਾਉਣੀ ਹੋਵੇ ਦਿਖਾ ਦੇ, ਆਪਾਂ ਸਾਰੀਆਂ ਗਾਵਾਂ ਲਿਆਂਦੀਆਂ ਹੋਈਆਂ, ਠੀਕ ਆ।
ਆਹ ਦੇਖੋ, ਚੰਗੀ ਤੋਂ ਚੰਗੀ ਗਾਂ ਵੀ ਬਾਈ ਕੋਲ ਮਿਲਦੀ ਹੈਗੀ ਆ।
ਚੰਗੀ ਤੋਂ ਚੰਗੀ ਗਾਂ ਵੀ ਲੈ ਕੇ ਆਏ ਦੀ ਆਪਾਂ, ਠੀਕ ਆ। ਜੇ
ਸਹੀ ਹੈ, ਸਹੀ ਹੈ ਵੀਰੇ। ਜਿੱਦਾਂ ਵੀ ਬਾਈ ਜਿਵੇਂ ਡਿਮਾਂਡ ਹੋਗੀ ਪੂਰੀ ਕਰ ਦੋਗੇ?
ਪੂਰੀ ਕਰ ਦਾਂਗੇ ਵੀਰੇ, ਕੋਈ ਚੱਕਰ ਹੀ ਕੋਈ ਨਹੀਂ, ਠੀਕ ਆ। ਆਪਾਂ ਮਹਾਰਾਸ਼ਟਰ ਭੇਜਦੀਆਂ ਵੀਹ ਗਾਵਾਂ, ਠੀਕ ਆ।
ਚਲੋ ਠੀਕ ਆ। ਅੱਛਾ ਜੀ, ਸਹੀ ਹੈ ਵੀਰੇ।
ਉੱਥੇ ਵੀ ਉਹਨਾਂ ਨੇ ਆਪਣੇ ਕੋਲ ਜਾਣੀ ਕਿ ਵੀਹ ਲੀਟਰ ਵਾਲੀਆਂ ਮੰਗਾਈਆਂ ਹੋਈਆਂ, ਵੀਹ ਗਾਵਾਂ ਭੇਜੀਆਂ।
ਚਲੋ ਸਹੀ ਹੈ ਵੀਰੇ।
ਬਾਈ ਨੇ ਮੈਨੂੰ ਸਾਈ ਜਾਣੀ ਕਿ ਪੰਜ ਹਜ਼ਾਰ ਪਾਇਆ ਹੋਇਆ, ਠੀਕ ਆ।
ਅੱਛਾ ਅੱਛਾ, ਠੀਕ ਹੈ ਵੀਰੇ।
ਆਪਾਂ ਵੀਹ ਗਾਵਾਂ ਉਹਨੂੰ ਦੇਣੀਆਂ, ਜੇ ਕਿਸੇ ਤੇਰੀ ਨਿਗਾਹ 'ਚ ਹੋਵੇ ਤਾਂ ਮੈਨੂੰ ਜ਼ਰੂਰ ਕਨੈਕਟ ਕਰਿਓ ਮੇਰਾ ਭਰਾ, ਠੀਕ ਆ।
ਕੋਈ ਨਹੀਂ ਬਾਈ, ਕੋਈ ਨਹੀਂ ਬਾਈ, ਕੋਈ ਨਹੀਂ, ਠੀਕ ਹੈ।
ਵੀਹ ਲੀਟਰ ਵਾਲੀ ਗਾਂ ਹੋਵੇ,
ਜਿਸ ਕੋਲ ਜੇ ਕੋਈ ਕਿਸਾਨ ਵੀਰ ਕੋਲ ਚੰਗੀ ਗਾਂ ਵੀ ਹੋਵੇ, ਉਹ ਬਾਈ ਨਾਲ ਕੰਟੈਕਟ ਕਰ ਸਕਦਾ ਹੈਗਾ।
ਹਾਂਜੀ, ਦੁੱਧ ਹੋਵੇ ਪਲੱਸ ਵੀਹ ਤੋਂ ਵੀਰੇ, ਵੀਹ ਤੋਂ ਅੰਦਰ ਵਾਲੀ ਨਾ ਹੋਵੇ, ਠੀਕ ਹੈ।
ਚਲੋ ਠੀਕ ਹੈ, ਠੀਕ ਹੈ ਵੀਰੇ, ਠੀਕ ਹੈ,
ਕੋਈ ਇੱਕ ਹੋਵੇ, ਦੋ ਹੋਵੇ, ਆਪਾਂ ਲੈ ਲਾਂਗੇ।
ਠੀਕ ਹੈ। ਜਿਸ ਕਿਸੇ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਵੇ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।